ਹਰ ਮਾਂ-ਬਾਪ ਨੂੰ ਆਸ ਹੁੰਦੀ ਹੈ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਕੁਝ ਬਣਨਗੇ, ਵੱਡੇ ਹੋ ਕੇ ਸਾਡਾ ਨਾਂ ਚਮਕਾਉਣਗੇ। ਪਰ ਜਦੋਂ ਬੱਚੇ ਪੜ੍ਹਾਈ ਕਰ ਰਹੇ ਹੁੰਦੇ ਨੇ ਤਾਂ ਉਸ ਟਾਈਮ ਕਈ ਬੱਚਿਆਂ ਨੂੰ ਕਈ ਐਸੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ, ਜੋ ਉਸ ਟਾਈਮ ਉਹਨਾਂ ਬੱਚਿਆਂ ਨਾਲ ਬੀਤ ਰਹੀ ਹੁੰਦੀ ਆ, ਉਹ ਹੀ ਜਾਣਦੇ ਨੇ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਇਸੇ ਤਰ੍ਹਾਂ ਹੋਇਆ। ਇੱਕ ਪ੍ਰੋਫੈਸਰ ਨੇ ਬੀਏ ਵਿੱਚ ਪੜ੍ਹਦੀ ਲੜਕੀ ਦੇ ਨਾਲ ਤਿੰਨ ਸਾਲ ਕਿਵੇਂ ਸਰੀਰਕ ਸ਼ੋਸ਼ਣ ਕੀਤਾ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ Mujafarnagar ਦੀ ਹੈ। Mujafarnagar ਦੇ ਵਿੱਚ ਇੱਕ ਲੜਕੀ ਜੋ ਕਿ ਚੌਧਰੀ ਛੋਟੂ ਰਾਮ ਡਿਗਰੀ ਕਾਲਜ ਦੇ ਵਿੱਚ ਪੜ੍ਹਦੀ ਸੀ। ਲੜਕੀ ਸਾਮਰੀ ਜ਼ਿਲ੍ਹੇ ਦੇ ਖੇਤਰ ਦੀ ਰਹਿਣ ਵਾਲੀ ਸੀ। ਜਿਸ ਕਾਲਜ ਦੇ ਵਿੱਚ ਉਹ ਲੜਕੀ ਪੜ੍ਹਦੀ ਸੀ, ਉਸੇ ਕਾਲਜ ਦਾ ਪ੍ਰੋਫੈਸਰ ਦਸ਼ਵੰਤ ਯਾਦਵ ਉਸ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ, ਉਸ ਨਾਲ ਛੇੜਛਾੜ ਕਰਦਾ ਸੀ। ਜਦੋਂ ਉਹ ਲੜਕੀ ਬੀਏ ਦੀ ਪੜ੍ਹਾਈ ਕਰ ਰਹੀ ਸੀ ਤਾਂ ਉਸ ਟਾਈਮ ਉਸ ਪ੍ਰੋਫੈਸਰ ਨੇ ਉਹਨੂੰ ਇਹ ਗੱਲ ਕਹੀ ਸੀ ਕਿ ਜੇਕਰ ਤੂੰ ਅੱਗੇ ਪੜ੍ਹਨਾ ਹੈ ਜਾਂ ਫਿਰ ਬੀਏ ਦੇ ਜੋ ਪ੍ਰੈਕਟੀਕਲ ਨੇ ਉਹਨਾਂ ਦੇ ਵਿੱਚੋਂ ਪਾਸ ਹੋਣਾ, ਤਾਂ ਤੈਨੂੰ ਮੇਰੀ ਗੱਲ ਮੰਨਣੀ ਪਊਗੀ, ਨਹੀਂ ਤਾਂ ਤੈਨੂੰ ਮੈਂ ਪ੍ਰੈਕਟੀਕਲ ਦੇ ਵਿੱਚੋਂ ਫੇਲ ਕਰ ਦੇਵਾਂਗਾ। ਕੀ ਹੁੰਦਾ, ਉਹ ਲੜਕੀ ਉਸ ਗੱਲ ਨੂੰ ਸੁਣਨ ਤੋਂ ਬਾਅਦ ਡਰ ਜਾਂਦੀ ਹੈ ਅਤੇ ਘਬਰਾ ਜਾਂਦੀ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਇਹ ਹੋ ਜਾਂਦਾ ਹੈ ਕਿ ਮੇਰਾ ਸਾਲ ਖਰਾਬ ਹੋ ਜਾਏਗਾ, ਮੇਰੀ ਪੜ੍ਹਾਈ ਖਰਾਬ ਹੋ ਜਾਏਗੀ, ਮੇਰੀ ਜ਼ਿੰਦਗੀ ਖਰਾਬ ਹੋ ਜਾਏਗੀ। ਇਸ ਤੋਂ ਬਾਅਦ ਉਹ ਪ੍ਰੋਫੈਸਰ ਨਾਲ ਚੈਟ ਕਰਨੀ ਸ਼ੁਰੂ ਕਰ ਦਿੰਦੀ ਹੈ। ਹੌਲੀ ਹੌਲੀ ਪ੍ਰੋਫੈਸਰ ਦੇ ਨਾਲ ਵੀਡੀਓ ਕਾਲ ਵੀ ਹੁੰਦੀ ਹੈ। ਇਸ ਤੋਂ ਬਾਅਦ ਜਿਹੜਾ ਉਹ ਪ੍ਰੋਫੈਸਰ ਹੈ, ਉਸ ਲੜਕੀ ਦੇ ਨਾਲ ਗੰਦੀਆਂ ਗੱਲਾਂ ਕਰਨੀਆਂ ਵੀ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਉਸਨੂੰ ਇੰਨਾ ਜ਼ਿਆਦਾ ਡਰਾਇਆ ਧਮਕਾਇਆ ਜਾਂਦਾ ਹੈ ਕਿ ਉਸ ਲੜਕੀ ਦੇ ਨਾਲ ਫਿਰ ਉਹ ਪ੍ਰੋਫੈਸਰ ਸੰਬੰਧ ਬਣਾਉਣੇ ਵੀ ਸ਼ੁਰੂ ਕਰ ਦਿੰਦਾ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ, ਇਸੇ ਤਰ੍ਹਾਂ ਕਰਦੇ ਕਰਦੇ ਤਿੰਨ ਸਾਲ ਬੀਤ ਜਾਂਦੇ ਨੇ। ਤਿੰਨ ਸਾਲਾਂ ਦੇ ਵਿੱਚ ਉਹ ਲੜਕੀ ਦੇ ਨਾਲ ਐਸੀਆਂ ਹਰਕਤਾਂ ਕਰਦਾ, ਇਹ ਕਹਾਣੀ ਸੁਣਨ ਤੋਂ ਬਾਅਦ ਬੰਦੇ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਇੱਕ ਦਿਨ ਐਸਾ ਆਉਂਦਾ ਕਿ ਉਹ ਉਸ ਪ੍ਰੋਫੈਸਰ ਤੋਂ ਤੰਗ ਆ ਕੇ ਲੜਕੀ ਕਾਲਜ ਆਉਣਾ ਵੀ ਬੰਦ ਕਰ ਦਿੰਦੀ ਹੈ ਅਤੇ ਫਿਰ ਉਹ ਇਹਨਾਂ ਗੱਲਾਂ ਨੂੰ ਘਰੇ ਦੱਸਣ ਦੀ ਬਜਾਏ ਪਹਿਲਾਂ ਤਾਂ ਬਹੁਤ ਜ਼ਿਆਦਾ ਛੁਪਾ ਕੇ ਰੱਖਦੀ ਹੈ। ਇਸ ਤੋਂ ਬਾਅਦ ਜਿਵੇਂ ਜਿਵੇਂ ਉਹ ਪ੍ਰੋਫੈਸਰ ਆਪਣੀਆਂ ਹੱਦਾਂ ਪਾਰ ਕਰਦਾ ਜਾਂਦਾ ਤਾਂ ਮਜਬੂਰਨ ਉਸ ਲੜਕੀ ਨੂੰ ਆਪਣੀ ਮਾਂ ਨੂੰ ਦੱਸਣਾ ਪੈਂਦਾ। ਉਹ ਜਿਵੇਂ ਹੀ ਇਹ ਕਹਾਣੀ ਆਪਣੀ ਮਾਂ ਨੂੰ ਸੁਣਾਉਂਦੀ ਹੈ ਤਾਂ ਉਸਦੀ ਮਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਇਸ ਤੋਂ ਬਾਅਦ ਉਹ ਕਾਲਜ ਦੀ ਮੈਨੇਜਮੈਂਟ ਨਾਲ ਗੱਲਬਾਤ ਕਰਦੇ ਨੇ, ਪਰ ਜਿਹੜੀ ਮੈਨੇਜਮੈਂਟ ਆ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਦੀ।
ਇਸ ਤੋਂ ਬਾਅਦ ਮਹਿਲਾ ਕਮਿਸ਼ਨਰ ਹੈਲਪਲਾਈਨ ਤੇ ਵੀ ਉਹ ਇੱਕੀ ਮਈ ਦੋ ਹਜ਼ਾਰ ਪੱਚੀ ਨੂੰ ਫੋਨ ਕਰਕੇ ਸ਼ਿਕਾਇਤ ਦਰਜ ਕਰਵਾਉਂਦੀ, ਪਰ ਉਧਰੋਂ ਵੀ ਕੋਈ ਰਿਸਪੌਂਸ ਨਹੀਂ ਮਿਲਦਾ। ਇਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਆ। ਤਾਂ ਫਿਰ ਉਹ ਲਾਸਟ ਦੇ ਵਿੱਚ ਇੱਕ ਸਮਾਜ ਸੇਵੀ ਅਤੇ ਫਿਲਮੀ ਅਦਾਕਾਰ ਵਿਕਾਸ ਵਾਲੀਆ ਦੇ ਨਾਲ ਸੰਪਰਕ ਕਰਦੀ ਹੈ। ਜਿਵੇਂ ਹੀ ਇਹ ਗੱਲਬਾਤ ਵਿਕਾਸ ਵਾਲੀਆ ਨੂੰ ਦੱਸੀ ਜਾਂਦੀ ਹੈ, ਤਾਂ ਫਿਰ ਉਹ ਕਾਲਜ ਦੇ ਪ੍ਰਿੰਸੀਪਲ ਨੂੰ ਮਿਲਦਾ ਜਾ ਕੇ। ਪਹਿਲਾਂ ਤਾਂ ਪ੍ਰਿੰਸੀਪਲ ਵੀ ਨਾ ਨੁੱਕਰ ਕਰਦਾ, ਇਸ ਤੋਂ ਬਾਅਦ ਫਿਰ ਉਹ ਦਬਾਅ ਪਾਉਂਦੇ ਨੇ ਉਹਨਾਂ ਨੂੰ, ਕਹਿੰਦੇ ਆ ਵੀ ਜੇਕਰ ਤੁਸੀਂ ਪ੍ਰੋਫੈਸਰ ਦੇ ਉੱਤੇ ਕਾਰਵਾਈ ਨਾ ਕਰੀ ਤਾਂ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਇਸ ਤੋਂ ਬਾਅਦ ਜਿਵੇਂ ਹੀ ਦਬਾਅ ਪਾਇਆ ਜਾਂਦਾ ਤਾਂ ਫਿਰ ਪ੍ਰੋਫੈਸਰ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਅਤੇ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰਕੇ ਉਸ ਪ੍ਰੋਫੈਸਰ ਨੂੰ ਗ੍ਰਿਫਤਾਰ ਕੀਤਾ ਜਾਂਦਾ। ਕਈ ਵਾਰ ਬੱਚੇ ਐਸੀਆਂ ਪਰਿਸਥਿਤੀਆਂ ਦੇ ਵਿੱਚੋਂ ਦੀ ਲੰਘਦੇ ਨੇ ਕਿ ਉਹ ਘਰੇ ਵੀ ਡਰਦੇ ਨਹੀਂ ਦੱਸਦੇ, ਮਜਬੂਰ ਹੁੰਦੇ ਨੇ ਜਾਂ ਫਿਰ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ। ਪਰ ਜੋ ਅੱਜ ਦੀ ਮੈਂ ਤੁਹਾਨੂੰ ਕਹਾਣੀ ਸੁਣਾ ਕੇ ਹਟਿਆ, ਇਸ ਕਹਾਣੀ ਦੇ ਵਿੱਚ ਤਾਂ ਉਸ ਲੜਕੀ ਨੂੰ ਵਾਕਿਆ ਹੀ ਉਸ ਪ੍ਰੋਫੈਸਰ ਨੇ ਮਜਬੂਰ ਕੀਤਾ ਸੀ, ਉਸ ਨੂੰ ਡਰਾਇਆ ਧਮਕਾਇਆ ਸੀ। ਇਸੇ ਵਜ੍ਹਾ ਕਰਕੇ ਉਸ ਲੜਕੀ ਨੇ ਕਿਸੇ ਨੂੰ ਨਹੀਂ ਦੱਸਿਆ। ਜਦੋਂ ਫਿਰ ਉਹ ਪ੍ਰੋਫੈਸਰ ਨਹੀਂ ਹਟਿਆ ਤਾਂ ਆਖਰ ਉਸ ਲੜਕੀ ਨੂੰ ਆਪਣੇ ਘਰ ਦੇ ਵਿੱਚ ਦੱਸਣਾ ਹੀ ਪਿਆ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.